ਕਿ 6 ਮਈ ਸੋਮਵਾਰ ਵਾਲਾ ਦਿਨ ਸ਼ਹੀਦ ਭਾਈ ਪਰਮਜੀਤ ਸਿੰਘ ਪੰਜਵੜ, ਜਿਨ੍ਹਾਂ ਦੀ ਪਿਛਲੇ ਸਾਲ ਹਿੰਦ ਸਟੇਟ ਨੇ ਦੂਜੀ ਦੇਸ਼ ਦੇ ਵਿੱਚ ਜਾ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ, ਉਹਨਾਂ ਦਾ ਪਹਿਲਾ ਜਿਹੜਾ ਸ਼ਹੀਦੀ ਸਮਾਗਮ ਆ ਰਿਹਾ ਤੇ ਸਾਨੂੰ ਸਾਰਿਆਂ ਨੂੰ ਅਸੀਂ ਆਪਣੇ ਵੱਲੋਂ, ਆਪਣੇ ਜਥੇ ਵੱਲੋਂ ਤੇ ਸਮੁੱਚੀ ਸੰਗਤ ਵੱਲੋਂ, ਪਰਿਵਾਰ ਵੱਲੋਂ ਬੇਨਤੀ ਕਰਦੇ ਹਾਂ ਕਿ ਅਸੀਂ 6 ਮਈ ਨੂੰ ਸੋਮਵਾਰ ਵਾਲੇ ਦਿਨ ਉੱਥੇ ਸਾਰੇ ਜਣੇ ਵੱਧ ਤੋਂ ਵੱਧ ਸ਼ਮੂਲੀਅਤ ਕਰੀਏ, ਦਰਸ਼ਨ ਦਈਏ, ਕਿਉਂਕਿ ਸ਼ਹੀਦਾਂ ਦੇ ਸਮਾਗਮ ਜਿਹੜੇ ਨੇ ਉਹ ਤਾਂ ਹੀ ਸਫਲ ਹੁੰਦੇ ਨੇ ਜੇ ਅਸੀਂ ਉੱਥੋਂ ਕੋਈ ਨਾ ਕੋਈ ਜਾ ਕੇ ਸੁਨੇਹਾ ਲੈ ਕੇ ਆਈਏ। ਸ਼ਹੀਦੀ ਦਾ ਮਤਲਬ ਇੱਕ ਗਵਾਹੀ ਹੁੰਦੀ ਆ। ਉਹਨਾਂ ਨੇ ਆਪਣੀ ਸ਼ਹੀਦੀ ਦੇ ਕੇ ਸੰਘਰਸ਼ ਦੀ ਗਵਾਹੀ ਭਰ ਦਿੱਤੀ ਆ ਤੇ ਹੁਣ ਸਾਡਾ ਫਰਜ਼ ਬਣਦਾ ਕਿ ਅਸੀਂ ਉੱਥੇ ਪਹੁੰਚ ਕੇ ਨਾਲੇ ਤਾਂ ਉਹ ਸੁਨੇਹਾ ਲੈ ਕੇ ਆਈਏ ਤੇ ਅਸੀਂ ਅਗਲੀ ਵਾਰ ਵੀ ਜਿਹੜੀ ਗੱਲਬਾਤ ਆ ਉਹ ਉੱਥੋਂ ਕਿਉਂ ਹੋਇਆ, ਕਿਵੇਂ ਹੋਇਆ, ਕੀ ਹੋਇਆ, ਉਹਦੇ ਬਾਰੇ ਜਾਣਕਾਰੀ ਸਾਰੀ ਲੈ ਕੇ ਆਈਏ। ਤੇ ਮੈਂ ਇੱਕ ਵਾਰੀ ਫੇਰ ਤੁਹਾਡੇ ਮਾਧਿਅਮ ਦੇ ਰਾਹੀਂ ਸਮੁੱਚੀਆਂ ਸੰਗਤਾਂ ਨੂੰ, ਦੇਸ਼ਾਂ ਵਿਦੇਸ਼ਾਂ ਦੀਆਂ ਨੂੰ ਅਪੀਲ ਕਰਦਾ ਕਿ ਸੋਮਵਾਰ ਵਾਲਾ ਦਿਨ 6 ਮਈ, ਪਿੰਡ ਪੰਜਵੜ, ਨੇੜੇ ਝਬਾਲ, ਜ਼ਿਲ੍ਹਾ ਤਰਨਤਾਰਨ, ਭਾਈ ਪਰਮਜੀਤ ਸਿੰਘ ਪੰਜਵੜ ਦੇ ਸ਼ਹੀਦੀ ਸਮਾਗਮ ਤੇ ਸਾਰੇ ਜਣੇ ਹੁੰਮ ਹੁਮਾ ਕੇ ਪਹੁੰਚੋ, ਕਿਉਂਕਿ ਉੱਥੇ ਉਹਨਾਂ ਦਾ ਪਹਿਲਾ ਸ਼ਹੀਦੀ ਸਮਾਗਮ ਆ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।